ਲੋ ਆਪਾਂ ਵੀ ਨਹਾ ਧੋ ਕੇ ਹੋ ਗਏ ਤਿਆਰੀ, ਖਿੱਚ ਲਈ, ਪਰਨਾ ਪੁਰਨਾ ਬੰਨ੍ਹ ਲਿਆ। ਕਰਾਂ ਵੀ ਸਟਾਰਟ ਗੱਡੀ? ਚੱਲ ਬਈ ਭਰਾ ਆ ਜਾ, ਚਾਬੀ ਚੱਕੀਏ। ਸਾਰਾ ਕੁਛ ਕਰਕੇ ਰੱਖਦਾ ਵਾਂ ਮੈਂ, ਚਾਬੀ ਲੈ ਚੱਲਿਆ। ਹਜੇ ਬਾਹਰ ਵੀ ਖੁੱਲਿਆ ਨਹੀਂ ਸੀ ਹੁਣ ਤਾਂ ਕੁੰਡੀ ਮੈਂ ਮਾਰ ਜਾਂ। ਸੱਤ ਵਜੇ ਦਾ ਵਾ ਹਜੇ ਮਾਹੌਲ, ਸੱਤ ਵਜੇ ਹਜੇ ਜਾਣੀ ਕਿ ਇੰਨਾ ਕੁ ਚਾਨਣ ਹੋਇਆ ਵਾ। ਧੁੰਦ ਹੋਊਗੀ, ਆ ਜੂਗੀ ਧੁੰਦ, ਮੈਨੂੰ ਲੱਗਦਾ ਖੇਤਾਂ 'ਚ ਹੋਊਗੀ। ਆਪਾਂ ਗੱਡੀ ਸਟਾਰਟ ਕਰਦੇ ਕੋਲਾਂ ਚ। ਲਓ ਆਪਾਂ ਗੱਡੀ ਸਟਾਰਟ ਕਰਤੀ ਤੇ ਹੁਣ ਆਪਾਂ ਬਾਹਰ ਵਾਲਾ ਕੰਮ ਵੀ ਨਿਬੇੜ ਤੇ ਬਾਹਰ ਵੀ ਖੋਲ੍ਹ ਆਈਏ, ਕਿਉਂਕਿ ਹਜੇ ਕੋਈ ਨਿਕਲਿਆ ਨਹੀਂ ਬਾਹਰ। ਥੋੜਾ ਥੋੜਾ ਚਾਨਣ ਆ, ਥੋੜੀ ਥੋੜੀ ਵੀਡੀਓ ਤੁਹਾਨੂੰ ਦਿਸਦੀ ਹੋਣੀ ਆ। ਬਾਹਰ ਖੁੱਲਣ ਚੱਲੇ, ਬਾਹਰ ਪੂਰਾ ਖੋਲਤਾ। ਬਾਹਰ ਖੋਲ ਕੇ ਵੀ ਆਏ ਹੁੰਦਾ ਵਾ ਕਿ ਵਧੀਆ ਬੰਦਾ ਮੱਥੇ ਲੱਗੇ। ਸੱਚੇ ਪਾਤਸ਼ਾਹ, ਆਪਣੇ ਦਾ ਅੱਜ ਲਾਈਟ ਸਾਹਮਣੇ ਹੋਵੇ, ਉਹ ਲਾਈਟ ਹੀ ਮੱਥੇ ਲੱਗੀ ਆ, ਹੋਰ ਕੋਈ ਨੀ ਮੱਥੇ ਲੱਗੀ। ਇੱਧਰ ਹਰੇਵਾਈ ਆ, ਇੱਧਰ ਵੀ ਹਰੇਵਾਈ ਆ। ਚੱਲਦੇ ਆ। ਉਹ ਲਾਈਟ ਜਗਾਉਣੀ ਭੁੱਲ ਗਿਆ ਸੀਗਾ ਉਦੋਂ, ਹੁਣ ਫਰੰਟ ਵਾਲੀ ਲਾਈਟ ਔਨ ਕੀਤੀ ਤਾਂ ਉਦੋਂ ਫਿਰ ਹਨੇਰਾ ਹਨੇਰਾ ਆਇਆ, ਹੁਣ ਰੋਸ਼ਨੀ ਹੋ ਗਈ। ਹੁਣ ਕਿਹੜਾ ਕੋਈ ਬਲਬ ਜਗਾ ਲਿਆ, ਆਪਾਂ ਰੈਡੀ ਆ। ਪਰ ਤੇ ਮੋਟਰਸਾਈਕਲ ਵੀ ਬਣ ਗਿਆ, ਲਾਈਟ ਤੇ ਉਹ ਤੋਂ ਵੱਧ ਵੀ ਜਗਾ ਦੂੰਗਾ, ਚਾਨਣੀ ਚਾਨਣ ਹੋ ਜੂ। ਲਓ ਹੋ ਗਿਆ ਨਾ ਚਾਨਣੀ ਚਾਨਣ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਗੁਰਦੁਆਰਾ ਸਾਹਿਬ ਆ ਗਏ ਆਪਾਂ। ਲਓ ਦਿਨ ਜੇ ਹੁਣ ਚੜੂਗਾ ਜਿਵੇਂ ਜਿਵੇਂ ਹੁਣ ਆਪਾਂ ਜਾਵਾਂਗੇ ਨਾ, ਉਦੋਂ ਦਿਨ ਚੜਿਆ ਹੋਊਗਾ। ਮਾਘ ਉਹ ਰਿੱਝੀ ਤੇ ਮਾਘ ਖਾਧੀ, ਉਹ ਘਰੇ ਜਾ ਕੇ ਖਾਵਾਂਗੇ।
ਹੱਥ ਜੁੜ ਗਏ। ਆਖਰੀ ਸਵਾਲ, ਭਾਵੇਂ ਬੋਲਿਆ ਤੇ ਬੋਲਿਆ ਤੇ ਜਾਂਦਾ ਨਹੀਂ, ਪਰ ਹੱਥ ਇਸ ਕਰਕੇ ਜੋੜਿਆ ਕਿ ਸਤਿਗੁਰੂ ਜੀ ਬੇਦਾਵਾ ਪਾੜ ਦੇ। ਮੇਲਾ ਵੀ ਉਸ ਸਥਾਨ ਤੇ ਲੱਗਦਾ ਤੇ ਮਾਘ ਦੇ ਮਹੀਨੇ ਦੁਆਰਾ ਹੀ ਉੱਥੋਂ ਦਾ ਜਿਹੜਾ ਇਸ਼ਨਾਨ ਹੈ, ਉਹਦਾ ਬੜਾ ਭਾਰੀ ਫਲ ਹੁੰਦਾ। ਤੇ ਸੱਚੇ ਪਾਤਸ਼ਾਹ ਜੀ ਜਿਹੜਾ ਭਾਵੇਂ ਸਤਿਗੁਰਾਂ ਦਾ ਵਿਲੱਖਣ ਹੈ, ਨਿਰਮਲ ਧਰਮ ਹੈ, ਪਰ ਸਤਿਗੁਰਾਂ ਨੇ ਜੋ ਪਹਿਲਾਂ ਹੀ ਪੁਰਾਤਨ ਮਰਿਆਦਾ ਹੈ, ਉਸ ਮਰਿਆਦਾ ਅਨੁਸਾਰ
ਵਾਹਿਗੁਰੂ ਜਿਹੜਾ ਮਿਹਰਬਾਨ ਹੈ, ਉਹ ਮਿਹਰਾਂ ਕਰ ਦੇਵੇ। ਤੇ ਫੇਰ ਹੀ ਸੱਚੇ ਪਾਤਸ਼ਾਹ ਜੀ ਕਹਿੰਦੇ, ਸੁੱਚੇ ਜੀਵ ਭਾਵ ਹਿਰਦੇ ਦੀ ਸੁੱਚਤਾ, ਭਾਵ ਹਿਰਦਾ ਪਵਿੱਤਰ ਹੈ, ਉੱਥੇ ਵਾਹਿਗੁਰੂ ਦਾ ਨਾਮ।
ਤਾਂ ਇਹ ਸੀ ਅੱਜ ਦੀ ਵੀਡੀਓ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਸਾਹਿਬ ਦੇ। ਆਪਾਂ ਗੁਰਦੁਆਰਾ ਸਾਹਿਬ ਗਏ ਸਵੇਰੇ ਸਵੇਰੇ, ਠੀਕ ਆ। ਤਾਂ ਮਾਘ ਦਾ ਮਹੀਨਾ ਸ਼ੁਰੂ ਹੋਇਆ ਵਾ, ਹੈਪੀ ਮਾਘੀ ਸਾਰਿਆਂ ਨੂੰ, ਮਾਘੀ ਦਾ ਦਿਨ ਅੱਜ। ਤੇ ਹਮ ਹਮਾ ਕੇ ਲੋਕੀ ਗੁਰਦੁਆਰਾ ਸਾਹਿਬ ਗਏ ਆ, ਮੱਥਾ ਟੇਕਿਆ ਵਾ। ਇੱਕ ਹਿਸਾਬ ਨਾਲ ਆਪਣਾ ਤਾਂ ਨਵਾਂ ਸਾਲ ਅੱਜ ਚੜ੍ਹਿਆ ਵਾ, ਠੀਕ ਆ। ਤਾਂ ਮਾਘ ਸ਼ੁਰੂ ਹੋ ਗਿਆ, ਸਾਰਾ ਮਾਘ ਦਾ ਦਿਨ ਗੁਰਦੁਆਰਾ ਸਾਹਿਬ ਜਾਣਗੇ ਸਾਰੇ ਲੋਕੀ, ਦਰਸ਼ਨ ਕਰਨਗੇ। ਮਹੀਨਾ ਮਾਘ ਦਾ ਪਵਿੱਤਰ ਮੰਨਿਆ ਗਿਆ ਵਾ, ਗੁਰਦੁਆਰਾ ਸਾਹਿਬ ਆਹ ਮਹੀਨੇ ਬਹੁਤ ਜਾਂਦੇ ਆ ਲੋਕੀ, ਠੀਕ ਆ। ਤਾਂ ਵੀਡੀਓ ਇੰਨੀ ਸੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਵਾ ਤੁਸੀਂ, ਠੀਕ ਆ। ਤਾਂ ਮਿਲਦੇ ਹੁਣ ਆਪਾਂ ਅਗਲੀ ਵੀਡੀਓ 'ਚ।